ਅੱਜ ਜੋ ਹਾਲਾਤ ਨੇ ਪੰਜਾਬ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਕਿਤੇ ਵੀ, ਪਰ ਇਹ ਚੀਜ਼ਾਂ ਸਿਨੇਮੇ ਦੇ ਥਰੂ ਇਮੋਸ਼ਨ ਵਿਖਾਉਣੇ ਵੀ ਜ਼ਰੂਰੀ ਨੇ।
ਚੀਮਾ ਸਾਹਿਬ, ਕੀ ਕਹਿਣਾ ਚਾਹੁੰਦੇ? ਫਿਲਮ ਦੇਖੀ ਹੈ, ਫਿਲਮ ਦੇ ਵਿੱਚ ਖਾਸ ਤੌਰ ਤੇ ਪੱਗ ਦੀ ਗੱਲ ਕਰੀਏ, ਪੱਗ ਨੂੰ ਬੜਾ ਉਭਾਰਿਆ ਗਿਆ, ਪਰ ਲੋਕਾਂ ਦੇ ਇੱਕ ਜਜ਼ਬਾ ਭਰਿਆ ਗਿਆ ਹੈ।
ਨਹੀਂ, ਜਜ਼ਬਾ ਨਹੀਂ, ਇਹ ਸੱਚਾਈ ਹੈ, ਇਹਨੂੰ ਦੱਸਣ ਦੀ ਲੋੜ ਨਹੀਂ ਹੈ, ਠੀਕ ਹੈ ਨਾ? ਪਰ ਹਾਂ, ਅੱਜ ਜੋ ਹਾਲਾਤ ਨੇ ਪੰਜਾਬ ਦੇ ਵਿੱਚ ਜਾਂ ਸਾਡੇ ਸਮਾਜ ਦੇ ਵਿੱਚ ਕਿਤੇ ਵੀ, ਪਰ ਇਹ ਚੀਜ਼ਾਂ ਸਿਨੇਮੇ ਦੇ ਥਰੂ ਇਮੋਸ਼ਨ ਵਿਖਾਉਣੇ ਵੀ ਜ਼ਰੂਰੀ ਨੇ। ਕੁਲਜਿੰਦਰ ਸਿੱਧੂ ਬਾਈ ਨੇ ਬਹੁਤ ਸੋਹਣਾ ਕਰੈਕਟਰ ਕੀਤਾ ਇਹਦੇ ਵਿੱਚ, ਵਿਖਾਇਆ ਇਮੋਸ਼ਨ ਨੇ ਜੋ ਇੱਕ ਇਮਾਨਦਾਰ ਸੱਚੇ ਸਿੱਖ ਦੇ ਹੋਣੇ ਚਾਹੀਦੇ ਆ। ਮੈਂ ਕਹਿੰਦਾ ਸੱਚਾ ਸਿੱਖ ਵੀ ਹੈ, ਕੋਈ ਵੀ ਕਿਸੇ ਧਰਮ ਦਾ ਜੋ ਇਮਾਨਦਾਰ ਬੰਦਾ ਜਿਹਦਾ ਜ਼ਮੀਰ ਜਾਗਦਾ, ਠੀਕ ਹੈ, ਉਹਦੇ ਇਮੋਸ਼ਨਸ ਨੇ ਇਹ ਸਾਨੂੰ ਸਿਨੇਮੇ ਦੇ ਥਰੂ ਵੀ ਪ੍ਰਗਟ ਕਰਨੇ ਚਾਹੀਦੇ ਨੇ। ਕਾਮੇਡੀ ਆਪਣਾ ਐਂਟਰਟੇਨਮੈਂਟ ਕਰਦੀ, ਐਕਸ਼ਨ ਆਪਣਾ ਐਂਟਰਟੇਨਮੈਂਟ ਕਰਦਾ, ਪਰ ਜਦੋਂ ਅਸੀਂ ਆਪਣੇ ਹਿਊਮਨ, ਆਪਣੇ ਧਰਮ ਦੇ ਪੱਖਾਂ ਨੂੰ ਟੱਚ ਕਰਕੇ ਆਪਣਾ ਐਂਟਰਟੇਨਮੈਂਟ ਕਰਦੇ ਹਾਂ, ਆਪਣਾ ਅੰਦਰ ਜਗਾਉਂਦੇ ਹਾਂ, ਇਹ ਸਬਜੈਕਟ ਬਣਨੇ ਬਹੁਤ ਜ਼ਰੂਰੀ। ਸਾਡਾ ਸਿਨੇਮਾ ਦਾ ਦਾਇਰਾ, ਫਿਲਮਾਂ ਦਾ ਦਾਇਰਾ, ਪੈਸੇ ਦਾ ਦਾਇਰਾ, ਕਮਾਈ ਦਾ ਦਾਇਰਾ, ਕੰਮ ਦਾ ਦਾਇਰਾ ਵੱਡਾ ਹੁੰਦਾ, ਪਰ ਸਾਡੇ ਜਿਹੜੇ ਕੈਨਵਸ ਹੈ ਪੰਜਾਬ ਦਾ, ਸੋਚ ਵੀ ਬਦਲਦੀ ਹੈ। ਆਹ ਫਿਲਮ ਸੋਚ ਬਦਲਦੀ ਹੈ, ਜੇ ਤੁਸੀਂ ਵੇਖੋਗੇ ਇਹ ਵਾਕਈ ਸੋਚ ਬਦਲਦੀ ਹੈ ਫਿਲਮ ਦੇ। ਪਾਲੀ ਭੁਪਿੰਦਰ ਨੇ ਬਾਈ ਨੇ ਜਿਹੜੀ ਲਿਖੀ ਹੈ ਫਿਲਮ, ਵਧੀਆ ਤਰੀਕੇ ਨਾਲ ਗੁੰਦੀ ਹੈ, ਬਹੁਤ ਸੋਹਣੀ ਬਣਾਈ, ਜ਼ਰੂਰ ਦੇਖੋ।
ਭਾਜੀ, ਇਹਦੇ ਕੜੇ ਬਾਰੇ ਵੀ ਜਿਹੜਾ ਕਿਉਂਕਿ ਹੌਸਲਾ ਜਿਹੜਾ ਕੜਾ ਬਣਿਆ ਹੋਇਆ ਕਾਰ, ਹਾਂਜੀ,
ਸੇਮ ਹੀ ਆ ਗਿਆ ਭਾਜੀ, ਉਹ ਤਾਂ ਸਾਡਾ ਕਕਾਰ ਹੈ, ਸਾਡਾ ਅਸੀਂ ਪਾਉਣਾ ਹੈ ਨਾ, ਤੇ ਉਹਦੀ ਇੱਕ ਅਹਿਮੀਅਤ ਹੈ ਸਾਡੇ ਲਈ। ਸਿੱਖ ਰਹਿਣ ਲਈ ਕੜਾ ਇੱਕ ਪਾਰਟ ਹੈ ਸਾਡਾ, ਉਹ ਤਾਂ ਜ਼ਰੂਰੀ ਹੈ ਵਿਖਾਉਣਾ ਵੀ।
ਠੀਕ।